Welcome to Khanna News Live. Khanna ਸ਼ਹਿਰ ਦੇ ਵਾਰਡ ਨੰਬਰ 21 ਦੇ ਵਸਨੀਕਾਂ ਨੇ ਬੱਦਰੀ ਪ੍ਰਸਾਦ ਵਾਲੀ ਗਲੀ ਦੇ ਦਾਖਲੇ ਤੇ ਪਾਣੀ ਸੀਵਰ ਸਮੱਸਿਆ ਠੀਕ ਕਰਨ ਲਈ ਪੁੱਟ ਕੇ ਅੱਧ ਵਿਚਕਾਰ ਛੱਡੇ ਵੱਡੇ ਟੋਏ ਦੇ ਮੁੱਦੇ ਤੇ ਰੋਸ ਪ੍ਰਦਰਸ਼ਨ ਕਰਦਿਆਂ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਲੋਕਾਂ ਨੇ ਸਮਾਜ ਸੇਵੀ ਸੰਸਥਾ ਵਾਇਸ ਆਫ ਖੰਨਾ ਸਿਟੀਜ਼ਨ ਦੇ ਮੈਂਬਰਾਂ ਨੂੰ ਬੁਲਾ ਕੇ ਵਾਰਡ ਦੀ ਹਾਲਤ ਦਿਖਾਉਂਦਿਆਂ ਮੰਗ ਕੀਤੀ ਕਿ ਉਕਤ ਸਮੱਸਿਆਵਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਵਾਇਆ ਜਾਵੇ, ਕਿਉਂਕਿ ਵਾਰਡ ਵਿੱਚ ਪਏ ਡੂੰਘੇ ਟੋਏ ਕਾਰਨ ਕਈ ਲੋਕ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਹਨ। ਇਸ ਮੌਕੇ ਵਾਰਡ ਵਾਸੀ ਪ੍ਰਦੀਪ ਗੋਇਲ, ਕਮਲ ਵਰਮਾ, ਗਗਨ ਨਾਰੰਗ, ਰਮਨ ਵਰਮਾ ਨੇ ਕਿਹਾ ਕਿ ਸਾਨੂੰ ਹਰ ਸਮੇਂ ਡਰ ਲੱਗਿਆ ਰਹਿੰਦਾ ਹੈ ਕਿ ਕੋਈ ਬੱਚਾ ਜਾਂ ਬਜ਼ੁਰਗ ਇਸ ਟੋਏ ਵਿੱਚ ਨਾ ਡਿੱਗ ਪਵੇ। ਉਹਨਾਂ ਕਿਹਾ ਕਿ ਇਸ ਸਮੱਸਿਆ ਸੰਬੰਧੀ ਕਈ ਵਾਰ ਨਗਰ ਕੌਂਸਲ ਅਤੇ ਸਬੰਧਤ ਕੌਂਸਲਰ ਨੂੰ ਸ਼ਿਕਾਇਤ ਕਰ ਚੁੱਕੇ ਹਾਂ, ਪਰੰਤੂ ਕੋਈ ਕਾਰਵਾਈ ਨਹੀਂ ਹੁੰਦੀ। ਇਸ ਮੌਕੇ ਸੰਸਥਾ ਦੇ ਪ੍ਰਧਾਨ Harpreet Singh prince ਨੇ ਉਕਤ ਗਲੀਆਂ ਦੀ ਮਾੜੀ ਹਾਲਤ ਅਤੇ ਖੁੱਲ੍ਹੇ ਵੱਡੇ ਟੋਏ ਨੂੰ ਦੇਖ ਕੇ ਹੈਰਾਨੀ ਪ੍ਰਗਟ ਕੀਤੀ ਅਤੇ ਕਿਹਾ ਕਿ ਲੋਕ ਇਹਨਾਂ ਹਾਲਾਤਾਂ ਵਿੱਚ ਕਿਵੇਂ ਰਹਿ ਰਹੇ ਹਨ। ਉਹਨਾਂ ਇਲਾਕੇ ਦੇ ਲੋਕਾਂ ਨੂੰ ਭਰੋਸਾ ਦਿਲਵਾਇਆ ਕਿ ਉਹ ਇਸ ਸਮੱਸਿਆ ਨੂੰ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਚਰਨਜੀਤ ਸਿੰਘ ਅਤੇ ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੋਂਦ ਦੇ ਧਿਆਨ ਵਿੱਚ ਲਿਆ ਕੇ ਜਲਦ ਹੱਲ ਕਰਵਾਉਣਗੇ। ਇਸ ਤੋਂ ਇਲਾਵਾ ਇਲਾਕੇ ਦੇ ਮਾਤਾ ਰਾਣੀ ਪਾਰਕ ਦੀ ਨੁਹਾਰ ਵੀ ਜਲਦ ਬਦਲੀ ਜਾਵੇਗੀ।
ਮੈਂ ਪ੍ਰਦੀਪ ਗੋਇਲ, ਵਾਰਡ ਨੰਬਰ 21 ਦਾ ਵਸਨੀਕ ਹਾਂ, ਮਾਤਾ ਰਾਣੀ ਮਹੱਲੇ ਦਾ ਰਹਿਣ ਵਾਲਾ ਜੀ। ਬੱਦਰੀ ਪ੍ਰਸ਼ਾਦ ਵਾਲੀ ਗਲੀ, ਉਹਦੇ ਮੋੜ ਦੇ ਉੱਤੇ ਇਹ ਟੋਆ ਜਿਹੜਾ ਬਣਿਆ ਹੋਇਆ, ਇਹ 15-20 ਮਹੀਨੇ, 15-20 ਦਿਨਾਂ ਤੋਂ ਬਣਿਆ ਹੋਇਆ ਸਰ। ਇਹਦੇ ਵਿੱਚ ਸੀਵਰੇਜ ਤੇ ਗਟਰ ਦਾ ਪਾਣੀ ਦੋਨੇ ਇਕੱਠੇ ਹੋ ਰਹੇ ਆ। ਇਹਨੂੰ ਠੀਕ ਕਰਨ ਲਈ ਕਾਰਪੋਰੇਸ਼ਨ ਨੂੰ ਵੀ ਕਿਹਾ, ਐਮਸੀ ਨੂੰ ਵੀ ਕਿਹਾ, ਕੋਈ ਧਿਆਨ ਨਹੀਂ ਦਿੱਤਾ। ਇਸ ਕਰਕੇ ਹੁਣ ਅਸੀਂ ਮਹੱਲੇ ਵਾਲੇ ਦੁਖੀ ਹੋ ਕੇ ਇਸ ਨੂੰ ਪ੍ਰਿੰਸ ਵੀਰ ਜੀ ਨੂੰ ਬੁਲਾ ਕੇ ਉਹਨਾਂ ਨੂੰ ਇਹ ਦਿਖਾ ਰਹੇ ਹਾਂ, ਉਹਨਾਂ ਨੂੰ ਮੰਗ ਪੱਤਰ ਵੀ ਦੇ ਰਹੇ ਹਾਂ। ਇਹਨੂੰ ਪਲੀਜ਼ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਤੇ ਇਹ ਜਿਹੜੀਆਂ ਗਲੀਆਂ ਪਿੱਛੇ ਦਿਖ ਰਹੀਆਂ ਬੱਦਰੀ ਪ੍ਰਸ਼ਾਦ ਵਾਲੀ, ਇਹ 2023 ਦੇ ਵਿੱਚ 11/9/2023 ਨੂੰ ਬਣੀ ਸੀ। ਪਵਨ ਠੇਕੇਦਾਰ ਦੇ ਮੁੰਡੇ ਮਣੀ ਨੇ ਬਣਾਈ ਸੀ। ਉਹਨੇ ਇਸ 'ਚ ਕੋਈ ਰੋਡ ਗਲੀ ਨਹੀਂ ਪਾਈ, ਇਹ ਗਲੀ ਉਵੇਂ ਹੀ ਬਣਾ ਗਿਆ। ਇਹ ਸਾਰੇ ਰਲੀ ਮਿਲੀ ਭਗਤੀ ਨਾਲ ਗਲੀ ਦਾ ਹਾਲ ਦੇਖ ਲਓ ਜੀ, 1.5 ਸਾਲ ਦੇ ਵਿੱਚ ਗਲੀ ਦੀਵਾਰ ਤੇ ਟੁੱਟ ਗਈ। ਉਹਨਾਂ ਨੂੰ ਕੰਪਲੇਂਟਾਂ ਕਰ ਕਰਕੇ ਥੱਕੇ ਹੋਏ ਆ। ਇਸ ਕਰਕੇ ਪਲੀਜ਼ ਇਹਨੂੰ ਸਾਡੀ ਠੀਕ ਕਰਵਾਈ ਜਾਵੇ। ਅਸੀਂ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਕਰਦੇ ਹਾਂ ਸਰ, thank you.
ਮੈਂ ਗਗਨਦੀਪ ਜੀ। ਸਾਡੇ ਮਹੱਲੇ ਦਾ ਬਹੁਤ ਬੁਰਾ ਹਾਲ ਹੈ, ਬੱਚੇ ਵੀ ਡਿੱਗਦੇ ਪਏ ਨੇ ਇਹ 'ਚ। ਇੱਕ ਮਹੀਨੇ ਤੋਂ ਉੱਤੇ ਹੋ ਗਿਆ ਇਹਨੂੰ, ਤੇ ਪਾਣੀ ਪੀਣ ਵਾਲਾ ਵੀ ਸਾਰਾ ਗੰਦਾ ਜਾ ਰਿਹਾ ਘਰਾਂ 'ਚ। ਲੋਕ ਪੀਣ ਨੂੰ ਮਜਬੂਰ ਨੇ, ਲੋਕ ਸਮਰਸੀਬਲਾਂ ਦੇ ਘਰ ਜਾ ਕੇ ਪਾਣੀ ਭਰਦੇ ਨੇ। ਉਹ ਵੀ ਤੁਹਾਨੂੰ ਵੀਡੀਓ ਪਾ ਦਾਂਗੇ ਵੀ ਲੋਕ ਬਾਲਟੀਆਂ ਚੱਕ ਚੱਕ ਪਾਣੀ ਭਰਦਿਆਂ ਦੀ।
ਮੈਂ ਮੁਹੰਮਦ, ਇਹ ਘੱਟੋ ਘੱਟ ਇੱਕ ਮਹੀਨਾ ਹੋ ਗਿਆ ਇਹ ਬਣੇ ਨੂੰ ਇਹਨੂੰ, ਤੇ ਇਹਨਾਂ ਗੰਦਾ ਪਾਣੀ ਘਰ ਦੇ ਵਿੱਚ ਆਉਂਦਾ, ਜੇ ਬੱਚੇ ਬਿਮਾਰ ਹੁੰਦੇ, ਗਿਰਨ ਗਿਰਨ ਤੋਂ ਬਚਦੇ ਨੇ। ਮੈਂ ਪ੍ਰਿੰਸ ਜੀ ਨੂੰ ਦਰਖਾਸਤ ਵੀ ਕੀਤੀ ਹੈ, ਹੁਣ ਆਪ ਘੋਸ਼ਣਾ ਪੱਤਰ ਵੀ ਅਸੀਂ ਦੇ ਕੇ ਸਾਈਨ ਕਰਕੇ ਪੂਰੇ ਗਲੀ ਮੁਹੱਲੇ ਇਕੱਠੇ ਹੋ ਕੇ ਸਾਈਨ ਕਰਕੇ ਦੇ ਰਹੇ ਹਾਂ। ਠੀਕ ਹੈ ਜੀ, ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ। ਇਹਦੇ ਨਾਲ ਨਾਲ ਸਾਡੀ ਗਲੀ ਦਾ ਬੁਰਾ ਹਾਲ ਹੋਇਆ ਪਿਆ, ਚੈਂਬਰ ਚੁੰਬਰ ਸਾਰੇ ਭਰੇ ਹੋਏ ਨੇ ਜੀ, ਇਹਦਾ ਵੀ ਸਫਾਈ ਕੀਤੀ ਜਾਵੇ ਤੇ ਗਲੀ ਦੁਬਾਰਾ ਠੀਕ ਕੀਤੀ ਜਾਵੇ ਜੀ। ਸ਼ੁਕਰੀਆ।
ਮੈਂ ਕਮਲ ਵਰਮਾ, ਸਾਡੀ ਗਲੀ ਦੇ ਮੂਹਰੇ ਜਿਹਾ ਇੱਕ ਮਹੀਨੇ ਤੋਂ ਟੋਇਆ ਪੱਟਿਆ ਹੋਇਆ ਹੈ। ਨਗਰ ਕੌਂਸਲ ਜਾਂ ਸਾਡੇ ਕੋਈ ਐਮਸੀ ਸਾਹਿਬ ਕੋਈ ਸਾਡੀ ਸੁਣਵਾਈ ਨਹੀਂ ਕਰਦੇ। ਬਹੁਤ ਵਿਅਸਤ ਰੋਡ ਹੈ, ਰੋਜ਼ ਕੋਈ ਨਾ ਕੋਈ ਬੱਚਾ ਜਾਂ ਬਜ਼ੁਰਗ ਗਿਰਨ ਦੀ ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈ। ਸਾਡੀ ਮੰਗ ਹੈ ਜੀ, ਸਾਨੂੰ ਜਲਦੀ ਤੋਂ ਜਲਦੀ ਇਸ ਸਮੱਸਿਆ ਦਾ ਛੁਟਕਾਰਾ ਕਰਾਇਆ ਜਾਵੇ। ਪ੍ਰਿੰਸ ਵੀਰ ਜੀ ਨੂੰ ਅਸੀਂ ਰਿਕੁਐਸਟ ਕੀਤੀ ਹੈ, ਦੇਖੋ ਉਹ ਸਾਡੇ ਨਾਲ ਖੜੇ ਨੇ। ਬਾਕੀ ਜਲਦੀ ਤੋਂ ਜਲਦੀ ਸਾਨੂੰ ਇਸ ਸਮੱਸਿਆ ਤੋਂ ਛੁਟਕਾਰਾ ਦਿਲਾਇਆ ਜਾਵੇ।
ਮੈਂ Harpreet Singh Prince, president voice of Khanna citizens, ward number 21 ਦੇ ਬੱਦਰੀ ਵਾਲੀ ਗਲੀ ਦੇ ਮੋੜ 'ਤੇ ਮੌਜੂਦ ਹਾਂ, ਜਿੱਥੇ ਇੱਥੇ ਵਾਰਡ ਵਾਸੀਆਂ ਨੇ ਇਕੱਤਰਤਾ ਕਰਕੇ ਮੈਨੂੰ ਸੱਦਾ ਦਿੱਤਾ ਸੀ ਅਤੇ ਇਹਨਾਂ ਦੇ ਸੱਦੇ ਨੂੰ ਕਬੂਲਦੇ ਹੋਏ ਮੈਂ ਇਹਨਾਂ ਦੀ ਜੋ ਹੈਗੀਆਂ ਸਮੱਸਿਆਵਾਂ, ਪਰੇਸ਼ਾਨੀਆਂ, ਉਹਨਾਂ ਤੋਂ ਇਹਨਾਂ ਨੇ ਮੈਨੂੰ ਜਾਣੂ ਕਰਾਇਆ। ਸਭ ਨੂੰ ਪਤਾ ਹੈ ਕਿ ਮੈਂ ਪਿਛਲੇ ਕਈ ਮਹੀਨਿਆਂ ਤੋਂ ਵਾਰਡ ਨਾਲ ਸੰਬੰਧਿਤ ਮੁਸ਼ਕਲਾਂ, ਸਮੱਸਿਆਵਾਂ ਨੂੰ ਦੂਰ ਕਰਨ ਲਈ ਵਾਰਡ ਵਾਸੀਆਂ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦਾ ਆ ਰਿਹਾ, ਕਿਉਂਕਿ ਇਹ ਮੇਰਾ ਫਰਜ਼ ਵੀ ਹੈ। ਹਾਲਾਂਕਿ ਮੈਂ ਕੋਈ ਆਗੂ ਨਹੀਂ, ਕੋਈ ਐਮਸੀ ਨਹੀਂ, ਕੋਈ ਅਹੁਦੇਦਾਰ ਨਹੀਂ, ਪਰੰਤੂ ਇੱਕ ਸੋਸ਼ਲ ਵਰਕ ਕਰਨ ਕਰਕੇ ਇਹਨਾਂ ਨੇ ਮੇਰੇ ਉੱਤੇ ਭਰੋਸਾ ਪ੍ਰਗਟ ਕੀਤਾ, ਮੇਰੇ ਤੱਕ ਅਪਰੋਚ ਕੀਤੀ। ਪਿਛਲੇ ਕਈ ਦਿਨਾਂ ਤੋਂ ਵਾਰਡ ਦੀਆਂ ਵੱਖ-ਵੱਖ ਗਲੀਆਂ ਦੇ ਵਿੱਚ ਚੈਂਬਰਾਂ ਦੀ ਸਫਾਈ ਕਰਾਈ। ਚੈਂਬਰਾਂ ਦੀ ਸਫਾਈ ਕਰਾਉਣ ਵਿੱਚ ਸਾਡੇ ਸਫਾਈ ਕਰਮੀ ਯੋਧਿਆਂ ਨੇ ਸਾਡਾ ਡਟ ਕੇ ਸਾਥ ਦਿੱਤਾ। ਪੂਰੀ ਟੀਮ ਨੇ, ਸੀਵਰੇਜ ਸਫਾਈ ਟੀਮ ਨੇ ਪੂਰਾ ਡਟ ਕੇ ਸਾਥ ਦਿੱਤਾ, ਜਿਨ੍ਹਾਂ ਦੀ ਮੈਂ ਸਮੇਂ-ਸਮੇਂ ਉੱਤੇ ਸ਼ਲਾਘਾ ਕਰਦਾ ਆ ਰਿਹਾ, ਕਿਉਂਕਿ ਉਹਨਾਂ ਦੀ ਦੇਣ ਨੂੰ ਅਸੀਂ ਦੇ ਨਹੀਂ ਸਕਦੇ। ਕੱਲ੍ਹ ਬਿਜਲੀ ਨਗਰ ਕੌਂਸਲ ਦੇ ਬਿਜਲੀ ਵਿਭਾਗ ਦੇ ਮੁਲਾਜ਼ਮਾਂ ਨੇ ਆਪਣੀ ਪੂਰੀ ਤਨਦੇਹੀ ਨਾਲ ਕੰਮ ਕੀਤਾ। ਵਾਰਡ ਦੇ ਵਿੱਚ ਜਿਹੜੀਆਂ ਬੰਦ ਪਈਆਂ ਲਾਈਟਾਂ ਉਹਨਾਂ ਚਲਾਇਆ ਤਾਂ ਕਿ ਗਲੀਆਂ ਦੇ ਵਿੱਚ ਜੋ ਹਨੇਰੇ ਵਿੱਚ ਸੀਗੀਆਂ ਉੱਥੇ ਲਾਈਟ ਆਈ, ਲੋਕਾਂ ਨੂੰ ਲੰਘਣ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਮੈਂ ਵਾਰਡ ਦੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਯਤਨਸ਼ੀਲ ਹਾਂ। ਅੱਜ ਜੋ ਬੱਦਰੀ ਵਾਲੀ ਗਲੀ ਦੇ ਮੋੜ ਦੇ ਉੱਤੇ ਇਹਨਾਂ ਨੇ ਮੈਨੂੰ ਮੌਕਾ ਦਿਖਾਇਆ, ਉਹ ਬੜਾ ਇੱਕ ਹੈਰਾਨ ਕਰਨ ਵਾਲਾ ਹੈ। ਵਾਰਡ ਵਾਸੀਆਂ ਨੇ ਦੱਸਿਆ ਕਿ ਇਹ ਤੀਜਾ ਹਫ਼ਤਾ ਹੋ ਗਿਆ ਇਹ ਟੋਆ ਪੱਟਿਆ ਪਿਆ, ਪਾਣੀ ਦੀ ਸਮੱਸਿਆ ਸੀਗੀ ਅਤੇ ਵਾਰਡ ਵਾਸੀਆਂ ਨੇ ਪੂਰਾ ਗੁੱਸਾ ਆਪਣਾ ਜ਼ਾਹਿਰ ਕਰਦੇ ਹੋਏ ਮੈਨੂੰ ਇੱਕ ਮੰਗ ਪੱਤਰ ਵੀ ਦਿੱਤਾ ਹੈ। ਮੈਂ ਪਹਿਲਾਂ ਹੀ ਸਪਸ਼ਟ ਕਰ ਚੁੱਕਿਆ, ਇਹ ਮੰਗ ਪੱਤਰ ਇਹਨਾਂ ਨੇ ਮਾਣ ਸਤਿਕਾਰ 'ਚ ਦਿੱਤਾ। ਮੈਂ ਕੋਈ ਆਗੂ ਅਹੁਦੇਦਾਰ ਨਹੀਂ, ਕੱਲ੍ਹ ਨੂੰ ਕਿਸੇ ਨੂੰ ਮਿਰਚਾਂ ਲੱਗ ਜਾਂਦੀਆਂ ਨੇ ਵੀ ਮੰਗ ਪੱਤਰ ਇਹਨੂੰ ਕਿਉਂ ਦਿੱਤਾ, ਇਹ ਗੱਲ ਮੈਂ ਪਹਿਲਾਂ ਹੀ ਸਪਸ਼ਟ ਕਰ ਦੇਵਾਂ। ਇਹ ਮੰਗ ਪੱਤਰ ਮਾਨਯੋਗ ਈਓ ਸਾਹਿਬ ਦੇ ਧਿਆਨ ਵਿੱਚ ਲਿਆਉਣਾ, ਮੈਂ ਮੰਤਰੀ ਸਾਹਿਬ ਦੇ ਧਿਆਨ 'ਚ ਲਾਉਣਾ, ਸ਼ਹਿਰੀ ਕਮੇਟੀ ਦੇ ਧਿਆਨ 'ਚ ਲਿਆਉਣਾ, ਕਿਉਂਕਿ ਸਮੱਸਿਆ ਬੜੀ ਗੰਭੀਰ ਹੈ। ਇਹਨਾਂ ਦੇ ਦੱਸਣ ਮੁਤਾਬਕ 4-5 ਬੱਚੇ ਅਤੇ ਕੁਝ ਹੋਰ ਵਸਨੀਕ ਇੱਥੋਂ ਲੰਘਦੇ ਵੜਦੇ ਹਨੇਰੇ ਵਿੱਚ ਸਲਿੱਪ ਹੋ ਕੇ ਡਿੱਗ ਚੁੱਕੇ ਨੇ। ਅਤੇ ਹੈਰਾਨੀ ਦੀ ਗੱਲ ਇਹ ਹੈ, ਚਿੰਤਾ ਦਾ ਵਿਸ਼ਾ ਹੈ, ਅਗਰ ਕੋਈ
ਇੱਧਰ ਨੂੰ ਰੱਖੋ।
ਡਿੱਗਿਆ ਤਾਂ ਕੱਲ੍ਹ ਨੂੰ ਕਿਸੇ ਦਾ ਕੋਈ ਨੁਕਸਾਨ ਵੀ ਹੋ ਸਕਦਾ ਹੈ। ਇਸ ਪ੍ਰਤੀ ਸਾਨੂੰ ਚਿੰਤਤ ਹੋਣਾ ਜ਼ਰੂਰੀ ਹੈ। ਮੈਂ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਅਤੇ ਸੰਬੰਧਿਤ ਅਧਿਕਾਰੀਆਂ ਨੂੰ ਬੇਨਤੀ ਕਰਦਾ ਕਿ ਇਸ ਸਮੱਸਿਆ ਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇ। ਇਹ ਚੈਂਬਰ ਜਿਹੜਾ ਦੁਬਾਰਾ ਉਸੇ ਤਰ੍ਹਾਂ ਬਣਾਇਆ ਜਾਵੇ।
ਤੇ ਇਸ ਵਿੱਚ ਕੋਈ ਅਣਗਹਿਲੀ ਨਾ ਕੀਤੀ ਜਾਵੇ, ਤਾਂ ਕਿ ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਮਾਲ ਨੁਕਸਾਨ ਨਾ ਹੋਵੇ। ਇਹ ਵਾਰਡ ਦੇ ਲੋਕ ਮੇਰੇ ਪਰਿਵਾਰ ਵਾਂਗ ਹਨ ਅਤੇ ਮੈਂ ਇਹਨਾਂ ਦੇ ਦੁੱਖ ਸੁੱਖ ਵਿੱਚ ਅੱਜ ਵੀ ਸ਼ਰੀਕ ਹੋਇਆ, ਆਉਣ ਵਾਲੇ ਸਮੇਂ ਵਿੱਚ ਸ਼ਰੀਕ ਹੁੰਦਾ ਰਹੂੰਗਾ। ਇਸ ਤੋਂ ਇਲਾਵਾ ਵਾਰਡ ਦੀਆਂ ਗਲੀਆਂ ਦੀ ਜੋ ਇਹਨਾਂ ਨੇ ਗੱਲ ਕੀਤੀ ਹੈ, ਜੋ ਇਹਨਾਂ ਨੇ ਮੈਨੂੰ ਮੰਗ ਪੱਤਰ ਸੌਂਪਿਆ ਹੈ, ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਤੇ ਮਾਨਯੋਗ ਕਾਰਜ ਸਾਧਕ ਅਫਸਰ ਸ੍ਰੀ ਚਰਨਜੀਤ ਸਿੰਘ ਜੀ ਅਤੇ ਸੰਬੰਧਿਤ ਅਧਿਕਾਰੀਆਂ ਦੇ ਤੇ ਮਾਨਯੋਗ ਆਪਣੇ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸੌਂਦ ਤੇ ਉਹਨਾਂ ਦੀ ਕਮੇਟੀ ਦੇ ਧਿਆਨ ਵਿੱਚ ਲਿਆਵਾਂਗਾ, ਤਾਂ ਕਿ ਇਹਨਾਂ ਦੀਆਂ ਸਮੱਸਿਆਵਾਂ ਦਾ ਜਲਦੀ ਤੋਂ ਜਲਦੀ ਯੋਗ ਨਿਪਟਾਰਾ ਹੋ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਪੂਰੇ ਵਾਰਡ ਵਾਸੀਆਂ ਨੂੰ ਬੇਨਤੀ ਕਰਦਾ, ਅਗਰ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਦਰਪੇਸ਼, ਕਿਸੇ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਮੇਰੇ ਨਾਲ ਜਾਂ ਹਮ ਸਭ ਇੱਕ ਗਰੁੱਪ ਹੈ ਦੇ ਮੈਂਬਰਾਂ ਨਾਲ ਸੰਪਰਕ ਕਰ ਸਕਦੇ ਹਨ। ਆਪ ਸਭ ਦਾ ਧੰਨਵਾਦ। ਠੀਕ ਹੈ ਜੀ, ਓਕੇ ਜੀ।
KHANNA ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।